ਲੈ ਲਈ ਆਪਾਂ।
ਕਿਰਲਗੜ੍ਹ ਵਾਲੇ ਅਲੀ ਦਾ ਪੋਤਰਾ ਜੀ ਤੇ ਸ਼ਾਨਦਾਰ ਘੋੜੇ ਦਾ ਦੋਤਾ।
ਠੀਕ ਹੈ, ਸ਼ਾਨਦਾਰ ਘੋੜਾ।
ਇਹਦੀ ਮਾਂ ਜਿਹੜੀ ਉਹ ਡਾਇਰੈਕਟ ਸ਼ਾਨਦਾਰ ਘੋੜੇ ਦੀ ਸੀ, ਚੌਂਹਠ ਇੰਚ ਦੀ।
ਅੱਛਾ, ਡਾਇਰੈਕਟ ਸ਼ਾਨਦਾਰ ਦੀ ਹੈ।
ਹਾਂਜੀ ਹਾਂਜੀ
ਠੀਕ ਹੈ, ਵੀ ਸ਼ਾਨਦਾਰ ਸਾਨ ਘੋੜੇ ਦਾ ਦੋਹਤਾ ਹਨਾ ਜੀ।
ਹਾਂਜੀ ਹਾਂਜੀ।
ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਭਰਾਵੋ, ਇਸ ਟਾਈਮ ਬਾਈ ਜੀ ਢਿੱਲੋਂ ਸਟੇਬਲ ਫਾਰਮ ਤੇ ਖੜੇ ਆਂਗੇ, ਤੇ ਜਿੱਥੇ ਆਪਣੇ ਕੋਲੇ ਬਾਈ ਜੀ ਇਧਰਲੇ ਪਾਸੇ ਘੋੜਾ ਹੈ, ਇਹਦੇ ਨਾਲ ਬਾਰੇ ਗੱਲਬਾਤ ਕਰਾਂਗੇ। ਤੇ ਕੀ ਨਾਂ ਦਾ?
ਸ਼ਾਨਦਾਰ ਜੀ।
ਸ਼ਾਨਦਾਰ। ਤੇ ਭਲਵਾਨ ਜੀ, ਭਲਵਾਨ ਜੀ ਆਏ, ਤੁਸੀਂ ਵੀ ਆਏ ਨਾਲ ਸਾਰੇ ਸੱਜਣ। ਤੇ ਆਪਣੇ ਨਾਲ ਬਾਈ ਫਰਮਾਨ ਆ, ਜਿਹੜਾ ਕਿ ਕਹਿ ਦਈਏ ਭਰਾਵੋ ਵੀ ਢਿੱਲੋਂ ਸਟੇਬਲ ਫਾਰਮ ਦੀ ਸ਼ਾਨ ਆ ਵੀਰ। ਬਾਈ ਦੀ ਲਾਈ ਹੋਈ ਸਟੋਰੀ ਦੀ ਨਾ ਪੂਰੀ ਬੱਲਾ ਵੇਰਕ ਵਾਲੇ ਮੰਡੀ ਦੇ ਵਿੱਚ ਬਾਈ ਗੱਲਾਂ ਹੁੰਦੀਆਂ ਸੀ ਵੀ ਕਿਸੇ ਬੰਦੇ ਨੇ ਲਾਇਆ। ਤੇ ਫਰਮਾਨ ਬਾਈ, ਸਵਾਗਤ ਆ ਤੁਹਾਡਾ ਬਾਈ ਵੀਡੀਓ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਇਹਦੇ ਬਾਰੇ ਜਾਣਕਾਰੀ ਦਿਓ ਬਾਈ, ਕੀ ਨਾਂ ਦਾ? ਸ਼ਾਨ?
ਹਾਂਜੀ, ਸ਼ਾਨਦਾਰ ਜੀ।
ਸ਼ਾਨਦਾਰ, ਠੀਕ ਹੈ।
ਹਾਂਜੀ,
ਤੇ ਕਿਹਦਾ ਬੱਚਾ ਬਾਈ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਲੈ ਲਈ ਆਪਾਂ।
ਇਹ ਕਿਰਲਗੜ੍ਹ ਵਾਲੇ ਅਲੀ ਦਾ ਪੋਤਰਾ ਜੀ ਤੇ ਸ਼ਾਨਦਾਰ ਘੋੜੇ ਦਾ ਦੋਤਾ।
ਠੀਕ ਹੈ, ਸ਼ਾਨਦਾਰ ਘੋੜਾ।
ਇਹਦੀ ਮਾਂ ਜਿਹੜੀ ਉਹ ਡਾਇਰੈਕਟ ਸ਼ਾਨਦਾਰ ਘੋੜੇ ਦੀ ਸੀ, ਚੌਂਹਠ ਇੰਚ ਦੀ।
ਅੱਛਾ, ਡਾਇਰੈਕਟ ਸ਼ਾਨਦਾਰ ਦੀ ਹੈ।
ਹਾਂਜੀ ਹਾਂਜੀ
ਠੀਕ ਹੈ, ਵੀ ਸ਼ਾਨਦਾਰ ਸਾਨ ਘੋੜੇ ਦਾ ਦੋਹਤਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੀ ਬਾਈ ਇਹਦੀ ਕਿੰਨੀ ਹਾਈਟ ਹੋ ਚੁੱਕੀ ਹੈ?
ਇਹਦੀ ਹਾਈਟ ਤਰੇਹਠ ਤੋਂ ਪਲੱਸ ਹੈ ਜੀ।
ਤਰੇਹਠ ਤੋਂ ਪਲੱਸ।
ਹਾਂਜੀ ਹਾਂਜੀ।
ਤੇ ਕਿੰਨੀ ਉਮਰ ਹੋ ਗਈ ਬਾਈ ਇਹ, ਕਿੰਨੇ ਦੰਦ ਹੈ?
ਇਹ ਚਾਰ ਦੰਦ ਹੋ ਗਿਆ ਜੀ।
ਚਾਰ ਦੰਦ, ਠੀਕ ਹੈ।
ਹਾਂਜੀ
ਤੇ ਇਹਦਾ ਬਾਈ ਜਿਵੇਂ ਸੁੰਬਾ ਵਗੈਰਾ ਦਿਖਾ ਦੇ ਬਾਈ, ਬਹੁਤ ਸੁਨੱਖਾ ਜਾਨਵਰ ਆ ਹਨਾ।
ਹਾਂਜੀ ਹਾਂਜੀ। ਬਹੁਤ ਚੰਗਾ ਜੀ, ਬਰੀਕ ਬਹੁਤ ਹੈ ਜੀ।
ਤੇ ਇਹ ਆਪਣੇ ਘਰ ਦੀ ਬਰੀਡ ਆ ਜਾਂ ਬਾਈ ਆਪਾਂ
ਨਹੀਂ ਨਹੀਂ ਖਰੀਦਿਆ ਆਪਾਂ, ਸਾਲ ਕੀ ਹੋਇਆ ਖਰੀਦੇ ਨੂੰ। ਹਾਂਜੀ, ਬਰੀਡ ਇਹ ਆਪਣੇ ਅੰਮ੍ਰਿਤਸਰ ਏਰੀਏ 'ਚ ਹੀ ਹੋਇਆ ਇੱਥੇ।
ਸਾਲ ਕੀ ਹੋਇਆ ਖਰੀਦੇ ਨੂੰ? ਠੀਕ ਹੈ ਬਾਈ, ਠੀਕ ਆ।
ਹਾਂਜੀ, ਸਾਰਾ ਡਾਟਾ ਆਪਾਂ ਜਾਣਦੇ ਹਾਂ ਇਹਦਾ।
ਇਹਦੇ ਬਾਈ ਤੁਸੀਂ ਲਾ ਲਓ ਮੱਥੇ ਪਟਾ ਆ ਗਿਆ ਹਨਾ, ਤੇ ਮਗਰਲੇ ਦੋ ਪੈਰ ਚਿੱਟੇ ਤੇ ਅਗਲੇ ਤੇ ਥੋੜਾ ਜਿਹਾ ਫੁੱਲੇ ਆ ਗਿਆ ਹਨਾ।
ਹਾਂਜੀ, ਦੋ ਪੈਰ ਚਿੱਟੇ ਆ ਤੇ ਇੱਕ ਅਗਲਾ। ਹਾਂਜੀ ਹਾਂਜੀ, ਬਹੁਤ ਚੰਗਾ।
ਬਿਲਕੁਲ। ਬਾਕੀ ਡੀਲ ਡੋਲ ਬਾਈ ਬਹੁਤ ਚੰਗਾ, ਤੁਸੀਂ ਦੇਖੋ ਗਰਦਨ ਦੇਖੋ ਬਾਈ ਕਿਵੇਂ ਖੜਾਈ ਹੈ, ਦੇਖੋ ਮਹਾ ਬਾਈ ਕਿਆ ਬਾਤ ਹੈ। ਤੇ ਇਹਦਾ ਬਾਈ ਆਪਾਂ ਬਰੀਡਿੰਗ ਵਗੈਰਾ ਦਾ ਸ਼ੁਰੂ ਹੋਊ ਫਿਰ?
ਹਾਂਜੀ ਹਾਂਜੀ, ਸ਼ੁਰੂ ਆ ਜੀ।
ਠੀਕ ਹੈ।
ਹਾਂਜੀ, ਬਹੁਤ ਚੰਗੇ ਜੀ।
ਰਿਜ਼ਲਟ ਵਗੈਰਾ ਆਏ ਨੇ ਜਾਂ ਕਿਵੇਂ ਆ?
ਆਹ ਵੀ ਰਿਜ਼ਲਟ ਇਹਦਾ ਵਛੇਰਾ ਲੱਗ ਗਿਆ ਬੱਜਾ ਘੋੜੀ ਪਿੱਛੇ, ਬਹੁਤ ਚੰਗਾ।
ਅੱਛਾ, ਜਿਹੜਾ ਹੈਗਾ ਤੇ ਦਿਖਾ ਦੇ ਬਾਈ ਇਧਰਲੇ ਪਾਸੇ ਆ ਜਿਹੜਾ ਨਾਲ ਖੜਾ ਨਾ, ਤੇ ਇਹ ਭਰਾਵੋ ਇਸੇ ਦਾ ਰਿਜ਼ਲਟ ਹੈਗਾ।
ਹਾਂਜੀ ਹਾਂਜੀ, ਬਹੁਤ ਚੰਗਾ। ਹਾਂਜੀ, ਇਹ ਅਜੇ ਪੰਦਰਾਂ ਦਿਨਾਂ ਦਾ ਹੋਇਆ ਬੱਚਾ, ਕੰਨ ਕੁੰਨ ਬਹੁਤ ਚੰਗੇ ਆ।
ਠੀਕ ਹੈ ਜੀ। ਇਹ ਇਹਦੇ ਅਗਲੇ ਪਾਸੇ ਆ ਬਾਈ, ਅਗਲੇ ਅਗਲੇ ਬੰਨੇ ਬਾਈ, ਅਗਲੇ ਬੰਨੇ।
ਹਾਂਜੀ ਹਾਂਜੀ, ਅਗਲੇ ਪਾਸੇ।
ਇਹ ਮੇਰਾ ਕੈਮਰਾਮੈਨ ਥੋੜਾ ਜਿਹਾ ਨਵਾਂ ਗਾ ਮੁੰਡਾ, ਤੇ ਇਹ ਨਾ ਖੇਤੀਬਾੜੀ ਵਾਲੇ ਪਾਸੇ ਤੇ ਇਹਨੂੰ ਮਸ਼ੀਨਾਂ ਮਸ਼ੂਨਾਂ ਦਿਖਾਉਣੀਆਂ ਆਉਂਦੀਆਂ ਨੇ, ਤੇ ਐਤਕੀ ਮੈਂ ਆਹ ਵੀ ਲੈ ਕੇ ਆਇਆ, ਮੈਂ ਵੀ ਆ ਜਾ ਆਪਾਂ ਇਹ ਸਾਰਾ ਕੁਝ ਦਿਖਾਉਣਾਗਾ।
ਹਾਂਜੀ ਹਾਂਜੀ, ਆ ਚਲੋ।
ਤੇ ਕਿੰਨੀ ਫੀਸ ਹੈਗੀ ਬਾਈ ਜੀ ਇਹਦੀ?
ਇਹਦੀ ਇਕਤਾਲੀ ਹਜ਼ਾਰ ਰੁਪਏ ਫੀਸ ਰੱਖੀ ਹੈ ਜੀ।
ਇਕਤਾਲੀ ਹਜ਼ਾਰ ਰੁਪਏ ਫੀਸ ਆ, ਠੀਕ ਹੈ।
ਹਾਂਜੀ ਹਾਂਜੀ, ਕਿਉਂਕਿ ਬੱਚੇ ਬੁੱਚੇ ਬਹੁਤ ਚੰਗੇ ਆ, ਮਾਰਕਿੰਗ ਪੱਖੋਂ, ਕੰਨਾਂ ਪੱਖੋਂ ਵੀ ਬਰੀਕੀ ਬਹੁਤ ਆਈ ਗਾਂ, ਬੱਚੇ ਸ਼ੋਅ ਲੜਨ ਵਾਲੇ ਬੱਚੇ ਆ ਜੀ।
ਤੇ ਬਿਲਕੁਲ ਜੀ, ਇਹ ਭਰਾਵੋ ਕਈ ਵੀਰ ਕਹਿੰਦੇ ਹੋਣਗੇ ਵੀ ਇਕਤਾਲੀ ਹਜ਼ਾਰ ਰੁਪਏ ਫੀਸ ਖਾਣੀ ਜ਼ਿਆਦੇ ਆ, ਪਰ ਜਿਨ੍ਹਾਂ ਨੂੰ ਇਹ ਗੱਲਾਂ ਬਾਰੇ ਪਤਾ ਉਹ ਕਹਿਣਗੇ ਇਕਤਾਲੀ ਹਜ਼ਾਰ ਕੁਛ ਵੀ ਨਹੀਂ। ਕਿਉਂ? ਜਦੋਂ ਕਿਸੇ ਚੰਬੀ ਘੋੜੀ ਤੇ ਇਹੋ ਜਿਹਾ ਘੋੜਾ ਆਪਾਂ ਛੱਡਦੇ ਆ ਨਾ ਬਾਈ, ਤਾਂ ਇਹਨਾਂ ਨੇ ਰਿਜ਼ਲਟ ਸਾਰਾ ਆਪਣੇ ਤੇ ਲੈ ਕੇ ਜਾਣਾ ਹੁੰਦਾ, ਤੇ ਉਹ ਜੰਮਦੇ ਬੱਚੇ ਬਾਈ ਪੰਜ ਪੰਜ ਦਸ ਦਸ ਲੱਖ ਦੇ ਵੀਹਾਂ ਵੀਹਾਂ ਪੰਜਾਹ ਪੰਜਾਹ ਲੱਖਾਂ ਤੱਕ ਕਹਾਣੀ ਪਹੁੰਚ ਜਾਂਦੀ ਆ।
ਹਾਂਜੀ ਹਾਂਜੀ,
ਕਿਉਂ? ਇਹਦੇ ਵਿੱਚ ਕੋਈ ਨਾਪ ਤੋਲ ਤਾਂ ਹੈ ਨਹੀਂ ਵੀ ਕਿੱਥੇ ਤੱਕ ਕਹਾਣੀ ਵਗ ਜੇ।
ਬਿਲਕੁਲ ਜੀ ਬਿਲਕੁਲ, ਜਿੰਨਾ ਚੰਗਾ ਜੀ ਓਨਾ ਚੰਗਾ ਹੈ ਜੀ।
ਬਿਲਕੁਲ ਜੀ। ਤੇ ਕਿਉਂ ਜਿਹੜਾ ਘੋੜਾ ਬਾਈ ਬੱਚਾ ਆਪਦੇ ਤੇ ਲੈ ਕੇ ਜਾਂਦਾ ਤਾਂ ਉਹਦੀ ਇੱਕ ਵੱਖਰੀ ਗੱਲਬਾਤ ਹੁੰਦੀ ਹੈਗੀ। ਤੇ ਇਹ ਬਾਈ ਖੜਾ ਆਪਣੇ ਢਿੱਲੋਂ ਸਟੇਬਲ ਤੇ ਹੀ ਹੈ, ਠੀਕ ਹੈ।
ਹਾਂਜੀ ਹਾਂਜੀ, ਆਪਣੇ ਫਾਰਮ ਤੇ ਹੈ ਜੀ ਹੁਣ ਫਤਿਹਗੜ੍ਹ ਚੂੜੀਆਂ ਦੇ।
ਤੇ ਇੱਕ ਬਾਈ ਬਾਈ ਦੀ ਇੰਸਟਾ ਆਈਡੀ ਵੀ ਹੈ ਢਿੱਲੋਂ ਸਟੇਬਲਸ, ਉਹ ਵੀ ਤੁਸੀਂ ਉੱਪਰ ਚੈੱਕ ਕਰ ਲਿਓ, ਜਿਹੜੇ ਆਪਾਂ ਪੋਸਟਰਾਂ ਦੀਆਂ ਫੋਟੋ ਲਾਈਆਂ ਨੇ ਉੱਥੇ ਆ। ਤੇ ਲੋਕੇਸ਼ਨ ਕਿੱਥੇ ਆ ਜਾਂਦੀ ਆ ਬਾਈ ਆਪਣੇ ਫਾਰਮ ਦੀ?
ਆਪਣੀ ਫਤਿਹਗੜ੍ਹ ਚੂੜੀਆਂ ਦੇ ਲਾਗੇ ਜੀ, ਅੰਮ੍ਰਿਤਸਰ ਤੋਂ ਵੀਹ ਪੱਚੀ ਕਿਲੋਮੀਟਰ।
ਹਾਂਜੀ, ਅਜਨਾਲੇ ਤੋਂ ਵੀ ਆਪਾਂ ਲਾਗੇ ਆ ਤੇ ਫਤਿਹਗੜ੍ਹ ਚੂੜੀਆਂ ਤੋਂ ਵੀ ਆਪਾਂ ਲਾਗੇ ਆ, ਡੇਰਾ ਬਾਬਾ ਨਾਨਕ ਵੀ ਲਾਗੇ ਆ ਤੇ ਗੁਰਦਾਸਪੁਰ ਵੀ ਲਾਗੇ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ।
ਆਪਾਂ ਸੈਂਟਰ 'ਚ ਆ ਜੀ ਬਿਲਕੁਲ।
ਤੇ ਆਪਣਾ ਮੋਬਾਈਲ ਨੰਬਰ ਕਿੰਨਾ ਬਾਈ ਜੀ?
ਹਾਂਜੀ, ਮੇਰਾ seven three four seven double three eight nine double seven.
ਠੀਕ ਹੈ, ਠੀਕ ਹੈ। ਤੇ ਭਰਾਵੋ ਠੀਕ ਹੈ, ਆਹ ਖੁਰਲੀ ਤੇ ਵੀ ਲਿਖਿਆ ਭਰਾਵੋ, ਢਿੱਲੋਂ ਸਟੱਡ ਫਾਰਮ, ਪਿੰਡ ਬੋਹੜ ਵਾਲਾ, ਤਿਹੱਤਰ ਚਾਰ ਸੌ ਤਿਹੱਤਰ ਤਿਹੱਤਰ ਚਾਰ ਸੌ ਤਿਹੱਤਰ ਅਠੱਤੀ ਨੌ ਸੌ ਸਤੱਤਰ, ਇਹ ਆਪਣੇ ਬਾਈ ਫਰਮਾਨ ਵੀਰ ਦਾ ਨੰਬਰ ਹੈ।
ਹਾਂਜੀ, ਆਹ ਖੁਰਲੀ ਤੇ ਵੀ ਲਿਖਿਆ ਜੀ ਨੰਬਰ। ਹਾਂਜੀ ਹਾਂਜੀ, ਬੋਰਡ ਵਾਲਾ ਜੀ। ਹਾਂਜੀ,
ਤੇ ਬਹੁਤ ਸੋਹਣਾ ਬਾਈ ਨੇ ਬਾਈ ਵਿਆਹ ਵਾਲਾ ਮਾਹੌਲ ਕਰ ਰੱਖਿਆ। ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank ਯੂ ਜੀ।
ਠੀਕ ਹੈ ਜੀ, ਧੰਨਵਾਦ।